ਹੋਹਿ ਅਚਿੰਤੁ ਬਸੈ ਸੁਖ ਨਾਲਿ, ਜਾਂ ਸੁਖ ਨਾਲ ਬਹਿ ਗਿਆ, ਫੇਰ ਸਾਸ ਗਰਾਸ ਦਾ ਟਾਈਮ ਆਉਣਾ। ਫੇਰ ਸਾਸ ਗਰਾਸ ਹਰ ਨਾਮ ਤੇਰਾ ਜਿਹੜਾ ਉਹ ਵਧੂਗਾ, ਫਿਰ ਉਹ ਤਨ ਨਾਮ ਦਾ ਤਨ ਫਿਰ ਇਕੱਠਾ ਹੋਊ ਸਾਸ ਗਰਾਸ। ਉਹ ਤਾਂ ਪਹਿਲਾਂ ਨਹੀਂ ਹੋਣਾ। ਪਹਿਲਾਂ ਤਾਂ ਮਨ ਸ਼ਾਂਤ ਹੀ ਨਹੀਂ ਹੈ, ਮਨ ਟਿਕਦਾ ਹੀ ਨਹੀਂ, ਧਿਆਨ ਆਪਣੇ ਕੰਮ 'ਚ ਨਹੀਂ ਹੈ। ਹਰ ਨਾਮ ਸਮਾਲ, ਹਰ ਨਾਮ ਦੀ ਕਮਾਈ ਕਰਨ ਆਇਆ ਸੀ, ਪਰ ਡਿਸਟਰਬੈਂਸ ਜਿਹੜੀ ਹੈ ਇੰਨੀ ਜ਼ਿਆਦਾ, ਕਮਾਈ ਵੱਲ ਧਿਆਨ ਨਹੀਂ ਜਾ ਰਿਹਾ, ਧਿਆਨ ਸੰਸਾਰੀ ਲੋੜਾਂ 'ਚ ਹੈ। ਹਾਂਜੀ।
ਹੋਏ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ।
ਸਾਸ ਗਰਾਸ ਹਰ ਨਾਮ ਸਮਾਲ, ਫਿਰ ਤਾਂ ਕਿਤੇ ਸਾਸ ਗਰਾਸ ਹਰ ਨਾਮ ਸਮਾਲਣ ਦਾ ਤੇਰੇ ਕੋਲ ਟਾਈਮ ਹੋਊਗਾ, ਫੇਰ ਇਹ ਕੰਮ ਕਰ ਸਕਦਾ। ਸਾਸ ਗਰਾਸ, ਸਾਸ ਗਰਾਸ ਨਾ ਵਿਸਰੈ ਹਰ ਨਾਮ ਹਰ ਬੰਤ। ਇਹ ਪੰਕਤੀ ਤਾਂ ਪੜ੍ਹਦੇ ਨੇ, ਆਹ ਸ਼ਰਤ ਕੌਣ ਪੂਰੀ ਕਰੂਗਾ?
ਹਾਂ
ਬੜੀ ਪੜ੍ਹਦੇ ਨੇ ਸੰਤ ਪੰਕਤੀ, ਬਲੈਕ ਮੇਲਰ ਨੇ ਸਾਰੇ, ਬਲੈਕਮੇਲ ਕਰਦੇ। ਉਹਨੂੰ ਪੁੱਛੇ ਐ ਪੰਕਤੀਆਂ ਕਿੱਥੇ ਗਈਆਂ ਨਾਲ ਦੀ? ਇੱਕ ਪੰਕਤੀ ਲੈ ਲੈਂਦੇ ਨੇ, ਬਲੈਕਮੇਲ ਕਰ ਦਿੰਦੇ ਲੋਕਾਂ ਨੂੰ। ਕੋਈ ਹੈ ਵੀ ਸੰਤ ਸਾਸ ਗਰਾਸ ਵਾਲਾ? ਜੇ ਹੁੰਦਾ ਤਾਂ ਸਾਰੀ ਬਾਣੀ ਦੇ ਪਰਦੇ ਖੋਲ ਦਿੰਦਾ, ਔਰ ਭੀੜ ਉਹਦੇ ਕੋਲ ਬਿਲਕੁਲ ਨਾ ਰਹਿੰਦੀ। ਉਹਨੂੰ ਕੋਈ ਸੰਤ ਨਾ ਮੰਨਦਾ, ਇੱਟਾਂ ਮਾਰਦੇ ਲੋਕ, ਬੁਰਾ ਮੰਨਦੇ। ਕਮਰੇ 'ਚੋਂ ਬਾਹਰ ਨਹੀਂ ਸੀ ਨਿਕਲ ਕੇ ਗੱਲਾਂ ਕਰ ਸਕਦਾ ਉਹ ਕਮ ਸੇ ਕਮ 20-30 ਸਾਲ। 20-30 ਸਾਲ ਬਾਅਦ ਹੌਲੀ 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 ਉਹਨੂੰ ਪਤਾ ਲੱਗਦਾ ਸਿਆਣੇ ਆਦਮੀ ਨੂੰ ਵੀ ਗੱਲ ਠੀਕ ਕਹਿੰਦਾ, ਤਾਂ ਕਿਤੇ ਜਾ ਕੇ ਗੱਲ ਬਾਹਰ ਨਿਕਲਦੀ। ਅੱਵਲ ਤਾਂ 50-60 ਸਾਲ ਅੰਦਰ ਹੀ ਰਹਿੰਦਾ, ਜਿਵੇਂ ਆਪਾਂ ਰਹੇ ਹਾਂ। ਪਹਿਲਾਂ ਦੱਸਦਾ ਹੀ ਨਹੀਂ ਕਿਸੇ ਨੂੰ 40 ਸਾਲ ਤੱਕ। ਅੱਡ ਲਕੀਰ ਜਾਂ ਖਿੱਚਣੀ ਹੋਵੇ, ਐਵੇਂ ਨਹੀਂ ਕਰ ਸਕਦਾ। ਜੇ ਤੁਸੀਂ ਕੋਈ ਇੱਕ ਸਰਕਾਰ ਦੇ ਵਿੱਚ ਦੂਈ ਆਪਣੀ ਸਰਕਾਰ ਪਲਟਾ ਦੇਣਾ, ਤੁਹਾਨੂੰ ਬਹੁਤ ਦੇਰ ਓਨਾ ਚਿਰ ਗੁਪਤ ਰਹਿਣਾ ਪਊ ਜਿੰਨਾ ਚਿਰ ਤੁਹਾਡੇ ਕੋਲ ਨਹੀਂ ਤਾਕਤ ਨਾ ਹੋ ਜਾਏ, ਤੁਸੀਂ ਤਖਤਾ ਪਲਟ ਦੋਗੇ। ਜਿੰਨਾ ਚਿਰ ਤੁਹਾਡੇ ਕੋਲ ਉਨੀ ਤਾਕਤ ਨਾ ਹੋ ਜਾਵੇ, ਤੁਸੀਂ ਤਖਤਾ ਪਲਟ ਦੋਗੇ, ਓਨਾ ਚਿਰ ਤੁਹਾਨੂੰ ਗੁਪਤ ਰਹਿਣਾ ਪਊਗਾ।
ਸ਼ਕਤੀ ਵਧਾਉਂਦੀ ਰਹੋ,
ਸ਼ਕਤੀ ਇਕੱਠੀ ਕਰਨੀ ਪਊਗੀ,
ਹਾਂ
ਸ਼ਕਤੀ ਆਪਣੀ ਪੂਰੀ ਕਰਨੀ ਪਊਗੀ। ਸਰਕਾਰ ਨੂੰ ਖਤਰਾ ਨਾ ਬਣ ਜਾਓ ਪਹਿਲਾਂ ਹੀ।
ਨਾਮ ਧਨ ਕਿੱਥੋਂ।
ਤਨ ਜੀਉ ਤਹਿ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ, ਚਿੱਤ ਦੇ ਵਿੱਚ ਯੁੱਧ ਦੀ ਵਿਚਾਰ ਕਰਕੇ ਕਿ ਯੁੱਧ ਕਰਾਂਗੇ, ਕਿਸੇ ਵੇਲੇ ਕਰਾਂਗੇ, ਪਰ ਯੁੱਧ ਪਹਿਲਾਂ ਨਹੀਂ ਛੇੜਦੇ।
ਜੁੱਧ ਵਿਚਾਰ
ਇੱਥੇ ਤਾਂ ਪੱਲੇ ਕੁਝ ਵੀ ਨਹੀਂ ਹੁੰਦਾ, ਯੁੱਧ ਤਾਂ ਗੋਲਕ ਖਾਤਰ ਛੇੜਿਆ ਬਾਕੀਆਂ ਨੇ। ਚਿੱਤ ਮੈਂ ਯੁੱਧ ਵਿਚਾਰ ਹੈ, ਯੁੱਧ ਦੀ ਵਿਚਾਰ ਕਰਕੇ ਚੱਲੇ ਹੋਏ ਆਦਮੀ ਯੁੱਧ ਤਾਂ ਕਰਦੇ ਹੁੰਦੇ ਨੇ ਉਦੋਂ ਹੀ ਜਾਂ ਲੋੜ ਪਵੇ, ਜਦ ਪੂਰੀ ਸ਼ਕਤੀ ਹੋ ਜਾਂ ਪਲਟਾ ਦੇ ਦਈਏ, ਜਾਂ ਯੁੱਧ ਕਦੀ ਕਰਦੇ।
ਅਬ ਜੂਝਣ ਕੋ ਦਾਉ, ਜਿਵੇਂ ਕਬੀਰ ਸਾਹਿਬ ਕਹਿੰਦੇ ਆ।
ਹਾਂ ਹਾਂਜੀ।
ਛਾਡ ਸਿਆਣਪ ਸਗਲੀ ਮਨਾ, ਸਾਧ ਸੰਗੀ ਪਾਵੇ ਸੱਚ ਧਨਾ।
ਸਾਧ ਸਿਆਣਪ ਇੱਥੇ ਆ ਕੇ ਸਿਆਣਪ ਨਹੀਂ ਕਰਨ ਦਿੰਦੀ ਆ ਕੰਮ। ਆ ਜਿਹੜਾ ਨਾ ਉਤਲਾ ਦੋ ਪੰਕਤੀਆਂ ਆਈਆਂ ਨੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ ਨੇ, ਕਿਹਾ ਨਾ। ਇਹ ਸਿਆਣੇ ਜਿਹੜੇ ਸੀ ਉਹਨਾਂ ਨੇ ਕੰਮ ਨਹੀਂ ਕੀਤਾ, ਬਹੁਤੇ ਸਿਆਣਿਆਂ ਨੇ। ਸਾੜ ਸਿਆਣ ਇੱਥੇ ਤੇਰੀ ਆਪਣੀ ਸਿਆਣਪ ਡਿੱਕਾ ਬਣੂਗੀ, ਆਦਿ ਤੈਨੂੰ ਕੰਮ ਕਰਨ ਦੇਣਾ ਉਹਨੇ, ਹਉਮੈ ਨਹੀਂ ਤਿਆਗਣ ਦੇਣੀ, ਮੰਨ ਨਹੀਂ ਛੱਡਣੀ ਹਉਮੈ, ਤੇਰੀ ਆਪਣੀ ਸਿਆਣਪ ਡਿੱਕਾ ਬਣੂਗੀ ਇੱਥੇ। ਇਸੇ ਕਰਕੇ ਛਾੜ ਸਿਆਣਪ ਸਗਲੀ
ਮਨਾ,
ਮਾਨ ਇੱਥੇ ਜ਼ਿਆਦਾ ਸਿਆਣਾ ਡਿੱਕਾ ਬਣੂਗੀ, ਇਹ ਕੰਮ ਨਹੀਂ ਕਰਨਾ। ਇੱਥੇ ਆ ਕੇ ਗੁਰਮੁਖਾਂ ਲਕੀਰ ਖਿੱਚੀ ਜਾਣੀ ਹੈ, ਇੱਥੇ ਆ ਕੇ ਬਿਰਲੇ ਨਿਕਲਣੇ ਨੇ। ਇਹ ਉਹ ਲਕੀਰ ਹੈ ਜਿਹੜੀ ਅਨੰਦਪੁਰ ਸਾਹਿਬ ਤਲਵਾਰ ਨਾਲ ਕੱਢੀ ਸੀ, ਇਹ ਗਿਆਨ ਖੜਗ ਦੀ ਲਕੀਰ ਹੈ। ਇਹਨੂੰ ਹੁਣ ਕੋਈ ਬਿਰਲਾ ਟੱਪੂਗਾ, ਜਿਹੜਾ ਦਾ ਸਿਆਣਪ ਛੱਡ ਦੂਗਾ। ਛਾੜ ਸਿਆਣਪ ਸਗਲੀ,
ਨਹੀਂ ਮਨਾ।
ਮਨਾ,
ਜਿਹਨੇ ਸਿਆਣਪ ਛੱਡਤੀ ਉਹਨੇ ਮਰਨ ਕਬੂਲ ਕਰ ਲਿਆ, ਮਰਨ ਕਬੂਲ ਲਿਆ ਉਹਨੇ ਤਾਂ ਸਿਆਣਪ ਛੱਡਣੀ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੰਕਾਰ ਛੱਡਣਾ ਹੀ ਮਰਨ। ਹੰਕਾਰ ਦੀ ਮੌਤ ਹੈ, ਸਾਡੀ ਮੌਤ ਹੈ, ਹੋਰ ਕਿਹਦੀ ਮੌਤ ਹੈ? ਆਪਣੀ ਮਰਜ਼ੀ ਦਾ ਤਿਆਗ ਹੈ, ਆਪਣੀ ਮੌਤ ਹੈ। ਛਾੜ ਸਿਆਣਪ ਸਗਲੀ
ਮਨਾ, ਸਾਧ ਸੰਗੀ ਪਾਵੇ ਸੱਚ ਧਨਾ।
ਸਾਧ ਸੰਗੀ, ਮਨ ਨੂੰ ਸਾਧ ਲੈ, ਮਨ ਅੜਕਾ ਬਣ ਗਿਆ। ਇਹ ਜਿਹੜਾ ਮਨ ਹੈ ਸੰਗੀ ਹੈ, ਇਹਨੂੰ ਸਾਧ ਲੈ। ਜਿਨ੍ਹਾਂ ਨੇ ਸੰਗੀ ਸਾਧੇ ਉਹਨਾਂ ਨੇ ਸੱਚ ਧਨ ਦੀ ਪ੍ਰਾਪਤੀ ਕੀਤੀ। ਉਹਨੂੰ ਸੱਚ ਧਨ ਮਿਲਿਆ ਨਹੀਂ, ਸੱਚ ਧਨ ਮਿਲਿਆ ਹੀ ਨਹੀਂ। ਮਨ ਸੰਤੋਖੀ ਨਹੀਂ ਹੈ ਤੇਰਾ, ਮਨ ਮਾਇਆ ਮੈਂ ਫਸ ਰਹੇ ਹੋ, ਮਾਇਆ ਦੀ ਭੁੱਖ ਹੈ ਇਹਨੂੰ। ਜੇ ਸੰਤੋਖੀ ਹੋ ਜਵੇ ਮਨ, ਸੱਚ ਮਿਲਿਆ ਸੰਤੋਖੀਆਂ।
ਸੰਤੋਖੀਆਂ।
ਜੇ ਸੱਚ ਧਨ ਲੈਣਾ ਤਾਂ ਸੰਤੋਖ ਧਾਰਨ ਕਰਨਾ ਪਊਗਾ ਮਨ ਦੇ ਲੈਵਲ ਤੇ। ਮਨ ਨੂੰ ਮਾਇਆ ਦੀ ਭੁੱਖ ਤਿਆਗਣੀ ਪਊਗੀ। ਮਾਇਆ ਦੀ ਭੁੱਖ ਜੇ ਨਹੀਂ ਤਿਆਗਦਾ, ਸੱਚ ਧਨ ਵੀ ਨਹੀਂ ਮਿਲਣਾ। ਇੱਥੇ ਆ ਕੇ ਅੜਿੱਕਾ ਬਣਨਾ। ਇਹ ਲਕੀਰ ਇੱਥੋਂ ਆ ਕੇ ਨਹੀਂ ਬੱਕਰੀ ਖਾਲ ਟੱਪਦੀ, ਉਹਦੀ ਬੱਕਰੀ ਮੈਂ ਕਹਿੰਦਾ ਖਾਲ ਨਹੀਂ ਟੱਪਦੀ, ਆ ਵਿੱਚ ਖਾਲ ਹੈ, ਬੱਕਰੀ ਨਹੀਂ ਟੱਪਦੀ। ਇਹ ਹੈ ਉਹ ਨਦੀ,
ਵਿਤਰਨੀ
ਬੈਤਰਣੀ ਨਦੀ ਇਹ ਹੈ। ਇਹਨੂੰ ਬਾਹਰ ਕਰੋ, ਕਿਵੇਂ ਕਰਦਾ? ਜਿਹੜੀ ਮਾਇਆ ਦੀ ਇੱਛਾ ਕਲਪਨਾ ਹੈ, ਬੈਤਰਣੀ ਨਦੀ ਹੈ, ਇੱਥੇ ਪਾਰ ਕਰਨੀ ਪਊਗੀ ਇਹ। ਜੇ ਤਾਂ ਪਾਰ ਕਰ ਗਿਆ ਫਿਰ ਤਾਂ ਚਲਿਆ ਗਿਆ ਸੱਚਖੰਡ, ਫਿਰ ਨਾਨਕ ਬੱਧਾ ਕਰਤਾ ਹਾਂ
ਜਿੱਥੇ ਮਿਰਤ
ਮਿਰਤ ਨਾ ਜਾ।
ਜਿੱਥੇ ਮਿਰਤ ਨਾ ਜਨਮ ਜਰਾ, ਪਰਲੇ ਪਾਸੇ ਮਿਰਤ ਜਨਮ ਜਰਾ ਹੈ ਨਹੀਂ, ਇਧਰਲੇ ਪਾਸੇ ਜਮਕਾ ਡੰਡ ਲੱਗਣਾ ਹੀ ਲੱਗਣਾ।
ਇੱਥੇ ਤਰ ਜਾਓ ਫਿਰ, ਬੈਤਰਣੀ ਨਦੀ ਪਾਰ ਕਰ ਜਾਓ। ਇੱਥੇ ਗਊ ਦੀ ਪੂੰਛ ਕਹਿੰਦੇ ਫੜਨੀ ਹੈ। ਕਿਹੜੀ ਗਊ ਹੈ? ਅਕਲ ਦੀ ਪੂੰਛ ਫੜਨੀ ਹੈ, ਗੁਰਮਤਿ ਦੀ ਪੂੰਛ ਫੜਨੀ ਹੈ। ਜੇ ਤਾਂ ਗੁਰਮਤਿ ਦਾ ਲੜ ਫੜ ਲਿਆ, ਜੇ ਤਾਂ ਗੁਰੂ ਦੀ ਗੱਲ ਮੰਨ ਲਈ, ਫਿਰ ਤਾਂ ਬੈਤਰਣੀ ਨਦੀ ਹੋ ਗਏ ਪਾਰ। ਆ ਗਊ ਦੂਈ ਬਣਾਤੀ, ਆ ਦੁੱਧ ਆਹੀ ਗਊ ਹੈ, ਗੁਰਮਤਿ ਗਊ ਹੈ, ਦੁੱਧ ਦਿੰਦੀ ਹੈ। ਜੇ ਤਾਂ ਮੱਖਣ ਖਾਣਾ, ਦੁੱਧ ਪੀਣਾ ਤਾਂ ਪਰਲੇ ਪਾਸੇ ਰਹੋ। ਜੇ ਗੋਹਾ ਹੀ ਚੱਕਣਾ, ਚੁੱਲ੍ਹਾ ਲਿਪਣਾ, ਫਿਰ ਇੱਧਰ ਰਹੋ।
ਚੌਂਕਾ ਲਿਪਣਾ।
ਹਾਂ, ਜੇ ਚੌਂਕਾ ਹੀ ਲਿਪਣਾ, ਜੇ ਗੋਬਰ ਨਾਲ ਤਰਨਾ, ਇੱਕ ਪਾਸੇ ਗੋਬਰ ਨਾਲ ਤਰਨਾ, ਗੋਬਰ ਤਰਨਾ ਜਾਈ, ਗੋਬਰ ਨਾਲ ਹੀ ਤਰਦੇ ਨੇ। ਦੁੱਧ ਦਾ ਨਹੀਂ ਮਤਲਬ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਲ ਨਾ ਜਾਈ। ਤੇ ਗੋਬਰ ਨਾਲ ਤਰਨ ਦੀ ਗੱਲ ਕਰਦੇ ਨੇ ਨਾ। ਤੇ ਗੋਬਰ ਔਰ ਥਣਾਂ ਦੇ ਵਿਚਾਲੇ ਥੋੜਾ ਜਿਹਾ ਫਰਕ ਹੁੰਦਾ। ਜਦ ਪਸ਼ੂ ਗੋਹਾ ਕਰਦਾ ਨਾ, ਜੇ ਆਪਾਂ ਤੁਸੀਂ ਉਹਦੇ ਤੇ ਖੜੇ ਕਰੋਗੇ, ਦੋ ਰਾਈਟ ਐਂਗਲ ਦੋਹਾਂ ਦੇ ਬਣਾਓਗੇ, ਤਾਂ ਵਿਚਾਲੇ ਥੋੜਾ ਜਿਹਾ ਫਰਕ ਰਹੂਗਾ। ਗੋਬਰ ਇੱਧਰ ਡਿੱਗੂਗਾ, ਦੁੱਧ ਇੱਧਰ ਧਾਰ ਵੱਜੂਗੀ,
ਤੇ ਵੀ ਥਣ ਵੀ ਲਿਬੜੇ ਹੁੰਦੇ ਨੇ ਗੋਬਰ ਦੇ।
ਕਿਉਂਕਿ ਐਂਗਲ ਤੋਂ ਬਿਨਾਂ ਗੋਹਾ ਬਾਹਰ ਨਹੀਂ ਆਉਂਦਾ। ਡੰਗਰ ਨੂੰ ਝੁਕਣਾ ਪੈਂਦਾ ਗੋਹਾ ਕਰਨ ਵਾਸਤੇ। ਨਾ ਵੀ ਝੁਕਣਾ ਪਵੇ ਤਾਂ ਵੀ ਸਿੱਧਾ ਵੀ ਜੇ ਡਿੱਗਦਾ ਤਾਂ ਗੋਹਾ ਪਿੱਛੇ ਡਿੱਗਦਾ ਹੁੰਦਾ, ਦੁੱਧ ਬਾਹਰ ਇੱਧਰ ਹੁੰਦਾ। ਵਿਚਾਲੇ ਜਗ੍ਹਾ ਹੈ, 2 ਇੰਚ ਹੋਵੇ ਚਾਹੇ 1 ਇੰਚ ਹੋਵੇ, ਉੱਥੇ ਤਾਂ ਚਾਹੇ ਵਾਲੋਂ ਨਿੱਕੀ ਖੰਡਿਓਂ ਤਿੱਖੀ ਹੋਵੇ ਲਕੀਰ, ਗੋਹਾ ਇੱਧਰ ਡਿੱਗੂਗਾ, ਧਾਰ ਇੱਧਰ ਵੱਜੂਗੀ। ਜਿੱਥੇ ਧਾਰ ਵੱਜਦੀ ਉੱਥੇ ਗੋਹਾ ਨਹੀਂ ਡਿੱਗ ਸਕਦਾ। ਤੇ ਦੋਹਾਂ ਦਾ ਗਿੱਠ ਦਾ ਫਰਕ ਵੀ ਹੈ ਨਾ, ਉੱਪਰੋਂ ਵੀ ਫਰਕ ਹੈ ਨਾ। ਤੇ ਉਹ ਇੱਧਰਲੇ ਪਾਸੇ ਡਿੱਗਦਾ, ਗੋਹਾ ਤਾਂ ਡਿੱਗਦਾ ਇੱਧਰ
ਪਿੱਛੇ,
ਪਿੱਛੇ, ਦੁੱਧ ਜਾਂਦਾ ਬਾਹਰ। ਬੈਤਰਣੀ ਨਦੀ ਵਿਚਾਲੇ ਹੈ। ਇੱਧਰ ਦਾ ਗੋਬਰ ਤਲ ਨਾ ਜਾਈ ਹੋਈ ਹੈ। ਖੀਰ ਸਾਗਰ ਪਰਲੇ ਪਾਸੇ ਹੈ, ਗੋਬਰ ਇੱਧਰਲੇ ਪਾਸੇ। ਗੋਬਰ ਕੀ ਹੈ? ਗੋਬਰ ਵਿਖਿਆ। ਗੋਬਰ ਕੀ ਹੈ? ਗੋਬਰ ਵਿਖਿਆ। ਇਹ ਗੋਬਰ ਨਾਲੇ ਤਰਦੇ ਨੇ ਫਿਰ। ਗੋਬਰ ਤਲ ਨਾ ਜਾਈ, ਉਹ ਕਹਿੰਦੇ ਚੱਲ ਗੋਹਾ ਹੀ ਠੀਕ ਹੈ, ਸਾਨੂੰ ਇਹੀ ਪਵਿੱਤਰ ਹੈ।
ਵਿਖੇ ਤੇ ਬੈਠਦੇ
ਦੁੱਧ ਇਹ ਚੋਂ ਹੀ ਬਣਿਆ, ਦੁੱਧ ਇਹ ਚੋਂ ਹੀ ਬਣਿਆ ਕਹਿੰਦੇ, ਦੁੱਧ ਗੋਹੇ ਚੋਂ ਹੀ ਨਿਕਲ ਕੇ ਬਣਿਆ।
ਗੋਬਰ ਤੇ ਬੈਠਦੇ ਤਾਂ ਮਲੀਨ ਹੋਇਆ।
ਗੋਬਰ ਇੱਧਰ ਆ ਗਿਆ, ਦੁੱਧ ਉੱਧਰ ਚਲਾ ਗਿਆ, ਫਰਕ ਕੀ ਹੈ? ਹਜਮ ਹੋਇਆ, ਗੋਹਾ ਇੱਧਰ ਆ ਗਿਆ, ਦੁੱਧ ਉੱਧਰ ਆ ਗਿਆ। ਗੋਹੇ ਚੋਂ ਹੀ ਦੁੱਧ ਆਇਆ,
ਬੁੱਧੀ ਤਾਂ ਮਲੀਨ ਹੋਈ, ਗੋਬਰ ਤੇ ਬੈਠਦੇ
ਗੋਬਰ ਤੇ ਉਹ ਤਾਂ ਮਲੀਨ ਹੋਣੀ ਹੋਈ ਹੈ।
ਤਾਂ ਮਲੀਨ ਹੋਈ।
ਹਾਂ,
ਛਾਡ ਸਿਆਣਪ ਸਗਲੀ ਮਨਾ, ਸਾਧ ਸੰਗੀ ਪਾਵੇ ਸੁਖ ਧਨਾ।
ਸੱਚ ਤਾਂ ਨਾ, ਜੇ ਤਾਂ ਦੁੱਧ ਪੀਣਾ ਤਾਂ ਇੱਧਰ ਆ ਜਾਓ, ਥੋੜਾ ਜਿਹਾ ਗਾਂਹ ਨਿਕਲ ਜਾਓ, ਇੱਕ ਕਦਮ ਹੀ ਆ ਨਾ, ਉਹ ਇੱਕ ਪੈਰ ਤਾਂ ਪਹਿਲਾਂ ਹੀ ਉੱਥੇ ਹੈ।
ਸੱਚ ਧਨਾ।
ਆਹ ਪੈਰ ਹੈ ਗੋਬਰ ਵਾਲਾ, ਮਨੇ ਮਨ ਚੱਕ ਕੇ ਉਧਰ ਕਰ ਲੋ। ਮਾਨਾ ਚਿੱਤ ਦੇ ਵਿਚਾਲੇ ਜਗ੍ਹਾ ਉਹ, ਇੱਕ ਪੈਰ ਮੂਹਰੇ ਇੱਕ ਪਿੱਛੇ, ਵਿਚਾਲੇ ਜਗ੍ਹਾ ਨਹੀਂ ਹੈ। ਇੰਨੀ ਹੋਈਆਂ ਦੁੱਧ ਦੇ ਯਾਰ ਵਿਚਾਲੇ ਗੋਬਰ ਦੇ ਜਗ੍ਹਾ। ਖੱਬਾ ਪੈਰ ਗੋਹੇ 'ਚ, ਸੱਜਾ ਪੈਰ ਦੂਏ ਪਾਸੇ ਦੁੱਧ ਤੇ। ਜੇ ਤਾਂ ਖੱਬਾ ਚੱਕ ਲਿਆ ਤਾਂ ਗੋਹੇ ਤੇ ਬਚ ਗਿਆ, ਦੋਏ ਦੁੱਧ ਚ ਆ ਗਏ। ਨਹੀਂ, ਇੱਕ ਦੁੱਧ ਚ ਇੱਕ ਗੋਹੇ 'ਚ। ਗਊ ਮਾਤਾ ਹੈਗੀ ਉਹ ਹੈਗੀ ਆ, ਇਹਨਾਂ ਦੀ ਵੀ ਮਾਤਾ ਜਿਹੜੀ ਗਊ ਆ ਉਸੇ ਦੀ ਗੱਲ ਕਰ ਰਹੇ ਹਾਂ ਆਪਾਂ, ਗਊ ਮਾਤਾ ਹੀ ਆ।
ਗਊ ਮਾਤਾ।
ਪਰ ਜਿਹੜੇ ਗੋਬਰ ਨਾਲ ਤਰਦੇ ਨੇ ਉਹ ਮਾਇਆ ਧਾਰੀ ਨੇ, ਅੰਨੇ ਬੋਲੇ ਨੇ ਉਹੀ। ਹਾਂਜੀ,
ਹਰ ਪੂੰਜੀ ਸੰਚ,
ਗੋਬਰ ਨਾਲ ਨਹੀਂ ਤਰਿਆ ਜਾ ਸਕਦਾ। ਹਾਂਜੀ,
ਹਰ ਪੂੰਜੀ ਸੰਚ ਕਰੋ ਵਿਹਾਰ, ਇਹਾਂ ਸੁਖ ਦਰਗਹਿ ਜੈਕਾਰ।
ਹਰ ਪੂੰਜੀ ਸੰਚ ਜਿਹੜੀ, ਹਾਂ, ਹਰੀ ਪੂੰਜੀ ਜਿਹੜੀ ਕਦੇ ਸੁੱਕਦੀ ਉਹ ਨਹੀਂ ਪੂੰਜੀ, ਹਰੀ ਉਹ ਰਹਿੰਦੀ ਹੈ।
ਕਰੋ ਵਿਹਾਰ।
ਹਰੀ ਕੌਣ ਹੈ ਜਿਹੜਾ ਹਰੇ ਦਾ? ਜੋ ਪਾਣੀ ਤੋਂ ਚੀਜ਼ ਬਣੀ ਹੋਈ ਹੈ ਉਹ ਸੁੱਕ ਜਾਂਦੀ ਹੈ। ਪਾਣੀ ਨੂੰ ਤਾਂ ਹਵਾ ਹੀ ਸੁਕਾ ਦਿੰਦੀ ਹੈ, ਪਾਣੀ ਨੂੰ ਹਵਾ ਸੁਕਾ ਦਿੰਦੀ ਹੈ। ਆ ਜਿਹੜਾ ਪਾਣੀ ਹੈ ਨਾ ਇੱਥੇ ਦਾ ਸਾਰਾ ਹਵਾ ਚੋਂ ਪੈਦਾ ਹੋਇਆ, ਇਹ ਹਵਾ 'ਚ ਰਲ ਜਾਣਾ ਜਾਂ ਸੁੱਕਣਾ, ਹਵਾ ਨੇ ਸੁਕਾ ਦੇਣਾ ਹੈ, ਸਾਰਾ ਪਾਣੀ ਖਿੱਚ ਵੀ ਲੈਣਾ, ਜੇ ਪੈਦਾ ਕੀਤਾ ਖਿੱਚ ਵੀ ਲੈਂਦੀ ਹੈ ਹਵਾ, ਪੌਣ ਰੂਪ ਹੋ ਜਾਂਦਾ ਹੁੰਦਾ ਪਾਣੀ। ਇਹ ਜੋ ਚੀਜ਼ ਹਰ ਵਕਤ ਹਰੀ ਰਹਿੰਦੀ ਉਹਨੂੰ ਪੌਣ ਨਹੀਂ ਸੁਕਾ ਸਕਦੀ। ਜਿਹਦਾ ਗਿਆਨ, ਜਿਹੜਾ ਗਿਆਨ ਹੈ ਨਾ, ਗਿਆਨ ਅੰਮ੍ਰਿਤ ਰਾਮ ਉਦਕ ਐ ਕਹਿ ਲੋ, ਜਿਹੜਾ ਰਾਮ ਉਦਕ ਉਹਨੂੰ ਹਵਾ ਨਹੀਂ ਸੁਕਾ ਸਕਦੀ, ਉਹ ਹਰਾ ਹੀ ਰਹਿੰਦਾ ਉਹਦਾ। ਰਾਮ ਉਦਕ ਵਾਲਾ ਜਿਹੜਾ ਪੇੜ ਹੈ ਉਹ ਹਰਾ ਹੀ ਰਹਿੰਦਾ। ਜਿਹੜਾ ਤਰਵਰ ਰੂਪੀ ਰਾਮ ਹੈ ਨਾ, ਤਰਵਰ ਰੂਪੀ ਰਾਮ, ਉਹ ਹਮੇਸ਼ਾ ਹਰਾ ਹੀ ਰਹਿੰਦਾ। ਉਹ ਹੈ ਹਵਾ ਨਾਲ ਨਹੀਂ ਸੁੱਕਦਾ, ਨਾ ਪਾਣੀ ਹੁੰਦਾ ਉਹ 'ਚ। ਉਹ 'ਚ ਕੀ ਹੈ? ਰਾਮ ਉਦਕ ਹੁੰਦਾ। ਰਾਮ ਉਦਕ ਮੇਰੀ ਤਿਖਾ ਬੁਝਾਈ।
ਤਿਖਾ ਬੁਝਾਉਂਦੀ।
ਉਹ ਰਾਮ ਉਦਕ ਵਾਲਾ ਜਿਹੜਾ ਪੇੜ ਹੈ ਉਹ ਹਰੀ ਹੈ, ਉਹ ਹਰਾ ਰਹਿੰਦਾ, ਉਹਨੂੰ ਮਾਇਆ ਨਾਲ ਕੋਈ ਮਤਲਬ ਨਹੀਂ। ਮਾਇਆ ਨਹੀਂ ਉਹਨੂੰ, ਨਾ ਉਹਨੂੰ ਅੱਗ ਜਾਲ ਸਕਦੀ ਹੈ, ਨਾ ਉਹਨੂੰ ਪੌਣ ਸੁਕਾ ਸਕਦੀ ਹੈ।
ਉਹਦਾ ਤਾਂ ਕੋਈ ਅਸਰ ਨਹੀਂ ਉਹਨਾਂ ਦੋ ਚੀਜ਼ਾਂ ਦਾ। ਹਾਂਜੀ,
ਹਰ ਪੂੰਜੀ ਸੰਚ
ਉਹਦਾ ਸਮਾਂ ਅੱਗ ਨੂੰ ਬੁਝਾਉਣ ਵਾਲਾ, ਅੱਗ ਤਾਂ ਤ੍ਰਿਸ਼ਨਾ ਨੂੰ ਬੁਝਾਉਣ ਵਾਲਾ, ਅੱਗ ਤਾਂ ਛੱਡੋ ਤੁਸੀਂ, ਅੱਗ ਨੂੰ ਤਾਂ ਆਹੀ ਪਾਣੀ ਬੁਝਾ ਦਿੰਦਾ, ਅੱਗ ਨੂੰ ਤਾਂ ਆਹ ਪਾਣੀ ਬੁਝਾ ਦਿੰਦਾ। ਉਹ ਤਾਂ ਤ੍ਰਿਸ਼ਨਾ, ਦੇਖੋ ਤ੍ਰਿਸ਼ਨਾ ਨੂੰ ਨਹੀਂ ਆਹ ਪਾਣੀ ਬੁਝਾਉਂਦਾ, ਆ ਅੱਗ ਨੂੰ ਬੁਝਾਉਂਦਾ, ਉਹ ਤ੍ਰਿਸ਼ਨਾ ਨੂੰ ਵੀ ਬੁਝਾ ਦਿੰਦਾ ਉਹ ਪਾਣੀ। ਹਾਂਜੀ,
ਹਰ ਪੂੰਜੀ ਸੰਚ ਕਰੋ ਵਿਹਾਰ, ਇਹਾਂ ਸੁਖ ਦਰਗਹਿ ਜੈਕਾਰ।
ਹਰਿ ਪੂੰਜੀ ਸੱਚ, ਉਹ ਪੂੰਜੀ ਤੁਹਾਡੇ ਕੋਲ ਹੈ ਜਿਹੜੀ ਦਰਗਾਹ ਦੀ ਪੂੰਜੀ ਆਈ ਹੋਈ ਹੈ, ਇਹ ਸੱਚ
ਹਰ ਪੂੰਜੀ ਸੰਚ।
ਕਰੋ ਵਿਵਹਾਰ,
ਇਕੱਠੀ ਕਰੋ ਪਹਿਲਾਂ ਇਹ, ਫਿਰ ਇਹਦਾ ਵਪਾਰ ਕਰੋ। ਵਿਹਾਰ ਵਪਾਰ ਹੁੰਦਾ,
ਇਹਾਂ ਸੁਖ ਦਰਗਹਿ ਜੈਕਾਰ।
ਫਿਰ ਇਹਦਾ ਵਪਾਰ ਕਰੋ। ਪਹਿਲਾਂ ਇਕੱਠਾ ਦਾ ਕਰ ਲਓ ਸਟਾਕ।
ਹਰੀ ਪੂੰਜੀ
ਸਟਾਕ ਹੈ ਨਹੀਂ, ਵਪਾਰ ਨੂੰ ਪਹਿਲਾਂ ਤੁਰ ਪਏ, ਮੰਗਤੇ ਤੁਰ ਪਏ ਮੰਗਤੇ। ਸੰਚੀ ਕਿਹਨੇ ਹੈ ਪਹਿਲਾਂ ਇਹ ਦੱਸੋ। ਹਰ ਪੂੰਜੀ ਸੰਚ, ਸਟਾਕਿਸਟ ਬਣੋ ਪਹਿਲਾਂ। ਸਟਾਕਿਸਟ ਕੋਲ ਮਾਲ ਜਿਹੜਾ ਹੈ ਨਾ, ਸਿੱਧਾ ਕੰਪਨੀ ਤੋਂ ਆਉਂਦਾ ਹੁੰਦਾ,
ਵਾਧੂ ਹੁੰਦਾ,
ਤੇ ਕੰਪਨੀ ਤੋਂ ਆਉਂਦਾ, ਬਣਾਉਂਦਾ ਨਹੀਂ ਸਟਾਕਿਸਟ ਮਾਲ,
ਸਟੋਰ ਕਰਦਾ।
ਸਟੋਰ ਕਰਦਾ ਸੀ, ਉਹਦਾ ਨਹੀਂ ਹੁੰਦਾ, ਪੈਦਾ ਕਿਤੇ ਹੋਰ ਹੁੰਦਾ। ਉਹਦਾ ਵਪਾਰ ਕਰਦਾ ਹੈ, ਮਾਲਕ ਕੋਈ ਹੋਰ ਹੈ, ਉਹਦੇ ਬਿਹਾਫ ਤੇ ਵਪਾਰ ਕਰਦਾ, ਉਹਦੇ ਉਹਨੂੰ ਪ੍ਰੋਫਿਟ ਹੁੰਦਾ। ਜਿਹੜੇ ਵਪਾਰੀ ਹੈ ਜੋ ਮਾਰਕੀਟਿੰਗ ਕਰਦਾ ਹੈ, ਉਹਦਾ ਵਿੱਚੋਂ ਉਹਦਾ ਤਾਂ ਪ੍ਰੋਫਿਟ ਹੀ ਹੁੰਦਾ। ਮਾਲ ਵੀ ਕਿਸੇ ਦਾ, ਲੈਣਾ ਵੀ ਕਿਸੇ ਨੇ।